JaiShaniDev ਜੀ।
ਜੈ ਸ਼ਨੀਦੇਵ ਜੀ, ਜੈ ਸ਼ਨੀਦੇਵ, ਜੈ ਸ਼ਨੀ।
ਸਰ, ਅੱਜ ਅ, ਸ਼ਨੀ ਦੇਵ ਦਾ ਮੀਨਸ ਸ਼ਨੀ ਅਮਾਵਸਿਆ ਹੈ ਤੇ ਸ਼ਨੀ ਸ਼ਨੀ ਗਾਉਂ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਜੀ, ਬਹੁਤ ਵਧੀਆ ਲੱਗ ਰਿਹਾ ਇੱਥੋਂ ਦਾ ਵਾਤਾਵਰਨ, ਸ਼ਾਂਤੀ। ਸ਼ਨੀ ਮਹਾਰਾਜ ਦੇ ਚਰਨਾਂ ਦੇ ਵਿੱਚ ਜਦੋਂ ਆਪਾਂ ਆ ਕੇ ਨਤਮਸਤਕ ਹੁੰਨੇ ਆ, ਸਾਰੀ ਨੈਗੇਟਿਵਿਟੀ ਖਤਮ ਹੋ ਜਾਂਦੀ ਆ। ਸ਼ਨੀ ਮਹਾਰਾਜ ਦੀ ਕਿਰਪਾ, ਮੈਨੂੰ ਤਿੰਨ ਸਾਲ ਹੋ ਗਏ ਲਗਾਤਾਰ ਇੱਥੇ ਆਉਂਦਿਆਂ ਨੂੰ, ਹਰ ਸ਼ਨੀਵਾਰ ਇੱਥੇ ਸੇਵਾ ਕਰਨ ਦਾ ਮੌਕਾ ਮਿਲਦਾ। ਪ੍ਰਭੂ ਸ਼ੂਨਯ ਜੀ ਮਹਾਰਾਜ ਹੈਗੇ ਆ, ਸਾਡੇ ਕਰਮਜੀਤ ਮਾਨ ਜੀ ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਹੈਗੇ ਆ, ਤੇ ਬੜੇ ਪਿਆਰ ਦੁਲਾਰ ਨਾਲ ਸਾਨੂੰ ਸਾਰੇ ਸੇਵਾਦਾਰਾਂ ਨੂੰ ਰੱਖਿਆ ਹੋਇਆ ਹੈ। ਤੇ ਅਜਿਹੀ ਕਿਰਪਾ ਆ ਕਿ ਵੀ ਜੋ ਵੀ ਮਨੋਕਾਮਨਾ ਲੋਕ ਲੈ ਕੇ ਆਉਂਦੇ ਹੈਗੇ ਇੱਥੇ, ਸ਼ਨੀ ਮਹਾਰਾਜ ਜੀ ਦੀ ਕਿਰਪਾ ਹੈਗੀ ਆ। ਨਾਲ ਦੀ ਨਾਲ ਜੇ ਕਹੀਏ ਬਾਬਾ ਭੈਰੋ ਜੀ ਦੀ ਕਿਰਪਾ ਹੈਗੀ ਆ, ਨਾਲ ਦੀ ਨਾਲ ਸ਼੍ਰੀ ਬਾਲਾ ਜੀ ਮਹਾਰਾਜ ਜੀ ਦਾ ਮੰਦਿਰ ਹੈ।
ਹੂੰ।
ਤੇ ਬਈ ਇੰਨੀ ਮਤਲਬ ਕਿ ਇੰਨੀ ਸ਼ਾਂਤੀ, ਲੋਕੀ ਦੁੱਖਾਂ ਤਕਲੀਫਾਂ ਚ ਆਉਂਦੇ ਆ। ਮੈਂ ਖੁਦ ਜਦੋਂ ਤਿੰਨ ਸਾਲ ਪਹਿਲਾਂ ਕ- ਇੱਥੇ ਆਉਣਾ ਸ਼ੁਰੂ ਕੀਤਾ ਸੀ, ਕਿਸੇ ਨਾ ਕਿਸੇ ਸਮੱਸਿਆ ਨਾਲ ਜੂਝ ਰਿਹਾ ਸੀ, ਪਰ ਅੱਜ ਮਹਾਰਾਜ ਦੀ ਇੰਨੀ ਕਿਰਪਾ ਆ ਕਿ ਵੀ ਮਨ ਨੂੰ ਸ਼ਾਂਤੀ ਹੈ ਤੇ ਸਾਰੀਆਂ ਸਮੱਸਿਆਵਾਂ ਖਤਮ ਹੋ ਚੁੱਕੀਆਂ ਜੀ।
ਕਿੰਨਾ ਕੁ ਜਿਹੜਾ ਇਸ ਜਿਹੜਾ ਜੀਵਨ ਦੇ ਵਿੱਚ ਫਰਕ ਪਤਾ ਲੱਗਾ ਜਿਸ ਦਿਨ ਦੇ ਸ਼ਨੀ ਗਾਉਂ ਆਉਣਾ ਸ਼ੁਰੂ ਕੀਤਾ, ਸ਼ਨੀ ਮਹਾਰਾਜ ਦੀ ਇਸ ਪੂਜਾ ਕਰਨੀ ਸ਼ੁਰੂ ਕੀਤੀ?
ਜਦੋਂ ਦੇ ਇੱਥੇ ਨਤਮਸਤਕ ਹੋਏ ਆ, ਸੇਵਾ ਕਰਨੀ ਸ਼ੁਰੂ ਕੀਤੀ, ਮਤਲਬ ਅ, ਜੀਵਨ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਬਿਆਨ ਕਰਨ ਲਈ ਵੀ ਇੰਨੀਆਂ ਪੋਜ਼ੀਟਿਵਿਟੀ ਆਈ ਲਾਈਫ ਦੇ ਵਿੱਚ। ਬਹੁਤ ਸਾਰੀਆਂ ਨੈਗੇਟਿਵ ਚੀਜ਼ਾਂ ਸੀ ਜਿਹੜੀਆਂ ਆਪਣੇ ਆਪ ਖਤਮ ਹੁੰਦੀਆਂ ਗਈਆਂ, ਦੂਰ ਹੁੰਦੀਆਂ ਗਈਆਂ, ਤੇ ਅੱਜ ਇਹਨਾਂ ਦੀ ਕਿਰਪਾ ਦੇ ਨਾਲ ਨੌ ਨਿਧਾਂ ਬਾਰਾਂ ਸਿੱਧਾਂ ਜੀ।
ਕੋਈ ਸਾਂਝੀ ਕਰਨੀ ਚਾਹੋਗੇ ਕਿਰਪਾ ਜਿਹੜੀ ਵੀ ਇਸ ਦਰ ਤੇ ਆਉਣ ਤੋਂ ਬਾਅਦ ਤੁਹਾਡੇ ਤੇ ਕਿਰਪਾ ਹੋਈ ਹੋਵੇ ਸ਼ਨੀ ਮਹਾਰਾਜ ਜੀ ਦੀ ਤੇ ਜੀਵਨ ਜਿਹੜਾ ਸੁਖਾਲਾ ਹੋਇਆ ਹੋਵੇ?
ਇੱਕ ਕੋਈ ਵਾਕਿਆ ਹੋਇਆ ਸੀ, ਕੋਈ ਕਾਰ ਇੰਸੀਡੈਂਸ ਹੋਇਆ ਸੀਗਾ ਜਿਹਦੇ ਵਿੱਚ ਬੜੀ ਸਮੱਸਿਆ ਚੱਲਦੀ ਪਈ ਸੀਗੀ। ਮਹਾਰਾਜ ਦੇ ਦਰ ਤੇ ਜਦੋਂ ਮੈਂ ਪਹਿਲੀ ਵਾਰ ਆਇਆ ਸੀ, ਅਰਦਾਸ ਕੀਤੀ ਸੀ, ਮੈਂ ਕਿਹਾ ਵੀ ਇਸ ਸਮੱਸਿਆ ਦਾ ਨਿਰ- ਤੁਸੀਂ ਜਿਹੜਾ ਹੈਗਾ ਹੱਲ ਕਰੋ, ਇਹਦਾ ਨਿਵਾਰਨ ਕਰੋ।
ਹੱਲ ਕਰੋ।
ਤੇ ਅਜਿਹੀ ਕਿਰਪਾ ਹੋਈ ਕਿ ਪੰਜ ਤੋਂ ਛੇ ਮਹੀਨੇ ਦੇ ਵਿੱਚ ਹੀ ਲਗਾਤਾਰ ਸੇਵਾ ਕਰਨ ਦੇ ਨਾਲ ਨਾਲ ਉਹ ਸਮੱਸਿਆ ਦਾ ਹੱਲ ਹੋ ਗਿਆ, ਤੇ ਅੱਜ ਦੇਖੋ ਬੜੀ ਕਿਰਪਾ ਦੇ ਨਾਲ ਖੁਸ਼, ਇੱਕ ਖੁਸ਼ੀ ਜੀਵਨ ਬਤੀਤ ਕਰ ਰਿਹਾ ਜੀ।
ਹੂੰ। ਕਿੰਨਾ ਕੁ ਫਿਰ ਉਸ ਤੋਂ ਬਾਅਦ ਵਿਸ਼ਵਾਸ ਜਿਹੜਾ ਕੀ ਹੈ ਇਸ ਦਰ ਦੇ ਨਾਲ ਵੱਧ ਗਿਆ, ਮੀਨਸ ਜਦੋਂ ਕਿਰਪਾ ਹੁੰਦੀ ਹੋਈ ਦੇਖੀ ਕਿ ਜਦੋਂ ਸੱਚੇ ਦਿਲੋਂ ਕੁਛ ਵੀ ਮੰਗ ਰਹੇ ਤੇ ਪੂਰਾ ਹੋ ਰਿਹਾ?
ਦੇਖੋ, ਵਿਸ਼ਵਾਸ ਦੀ ਗੱਲ ਕਹੀਏ ਤਾਂ ਵਿਸ਼ਵਾਸ ਇੰਨਾ ਆ ਕਿ ਜਦ ਤੱਕ ਕਹਿੰਦੇ ਵੀ ਕੋਈ ਬਹੁਤ ਕੋਈ ਕਹਿਣ ਮਤਲਬ ਕਿ ਮਰਨ ਲਾਇਕ ਕੰਮ ਨਾ ਹੋਵੇ ਨਾ, ਉਦੋਂ ਤੱਕ ਅਸੀਂ ਇੱਥੇ ਆਉਣਾ ਬੰਦ ਨਹੀਂ ਕਰਦੇ।
ਹੂੰ। ਹੂੰ।
ਮਤਲਬ ਕਿ ਕੋਈ ਸ਼ਨੀਵਾਰ ਅੱਜ ਤੱਕ ਮੇਰੇ ਹਿਸਾਬ ਨਾਲ ਕੋਈ ਸ਼ਨੀਵਾਰ ਹੋਵੇਗਾ ਕਿ ਨਾ ਪਹੁੰਚ ਸਕੀਏ। ਤਿੰਨ ਸਾਲ ਤੋਂ ਰੈਗੂਲਰ, ਬਾਕੀ ਸਾਰੇ ਕੰਮਾਂ ਨੂੰ ਸਾਈਡ ਤੇ ਰੱਖ ਕੇ ਤਿੰਨ ਸਾਲ ਤੋਂ ਰੈਗੂਲਰ ਜਿਹੜਾ ਹੈਗਾ ਕਿ ਸ਼ਨੀਵਾਰ ਦੀ ਸ਼ਨੀਵਾਰ ਆਪਾਂ ਇੱਥੇ ਪਹੁੰਚਦੇ ਹਾਂ।
ਹੂੰ। ਠੀਕ। ਜੈ ਸ਼ਨੀ ਜੈ ਸ਼ਨੀਦੇਵ ਜੀ।
ਜੈ ਸ਼ਨੀ ਜੈ ਸ਼ਨੀਦੇਵ ਜੀ, ਜੈ ਸ਼ਨੀਦੇਵ, ਜੈ ਸ਼ਨੀ।
ਸਰ, ਅੱਜ ਅ, ਸ਼ਨੀ ਦੇਵ ਦਾ ਮੀਨਸ ਸ਼ਨੀ ਅਮਾਵਸਿਆ ਹੈ ਤੇ ਸ਼ਨੀ ਸ਼ਨੀ ਗਾਉਂ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਜੀ, ਬਹੁਤ ਵਧੀਆ ਲੱਗ ਰਿਹਾ ਇੱਥੋਂ ਦਾ ਵਾਤਾਵਰਨ, ਸ਼ਾਂਤੀ। ਸ਼ਨੀ ਮਹਾਰਾਜ ਦੇ ਚਰਨਾਂ ਦੇ ਵਿੱਚ ਜਦੋਂ ਆਪਾਂ ਆ ਕੇ ਨਤਮਸਤਕ ਹੁੰਨੇ ਆ, ਸਾਰੀ ਨੈਗੇਟਿਵਿਟੀ ਖਤਮ ਹੋ ਜਾਂਦੀ ਆ। ਸ਼ਨੀ ਮਹਾਰਾਜ ਦੀ ਕਿਰਪਾ, ਮੈਨੂੰ ਤਿੰਨ ਸਾਲ ਹੋ ਗਏ ਲਗਾਤਾਰ ਇੱਥੇ ਆਉਂਦਿਆਂ ਨੂੰ, ਹਰ ਸ਼ਨੀਵਾਰ ਇੱਥੇ ਸੇਵਾ ਕਰਨ ਦਾ ਮੌਕਾ ਮਿਲਦਾ। ਪ੍ਰਭੂ ਸ਼ੂਨਯ ਜੀ ਮਹਾਰਾਜ ਹੈਗੇ ਆ, ਸਾਡੇ ਕਰਮਜੀਤ ਮਾਨ ਜੀ ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਹੈਗੇ ਆ, ਤੇ ਬੜੇ ਪਿਆਰ ਦੁਲਾਰ ਨਾਲ ਸਾਨੂੰ ਸਾਰੇ ਸੇਵਾਦਾਰਾਂ ਨੂੰ ਰੱਖਿਆ ਹੋਇਆ ਹੈ ਤੇ ਅਜਿਹੀ ਕਿਰਪਾ ਆ ਕਿ ਵੀ ਜੋ ਵੀ ਮਨੋਕਾਮਨਾ ਲੋਕ ਲੈ ਕੇ ਆਉਂਦੇ ਹੈਗੇ ਇੱਥੇ, ਸ਼ਨੀ ਮਹਾਰਾਜ ਜੀ ਦੀ ਕਿਰਪਾ ਹੈਗੀ ਆ, ਨਾਲ ਦੀ ਨਾਲ ਜੇ ਕਹੀਏ ਬਾਬਾ ਭੈਰੋ ਜੀ ਦੀ ਕਿਰਪਾ ਹੈਗੀ ਆ, ਨਾਲ ਦੀ ਨਾਲ ਸ਼੍ਰੀ ਬਾਲਾ ਜੀ ਮਹਾਰਾਜ ਜੀ ਦਾ ਮੰਦਿਰ ਹੈ।
ਹੂੰ
ਤੇ ਬਈ ਇੰਨੀ ਮਤਲਬ ਕਿ ਇੰਨੀ ਸ਼ਾਂਤੀ, ਲੋਕੀ ਦੁੱਖਾਂ ਤਕਲੀਫਾਂ ਚ ਆਉਂਦੇ ਆ। ਮੈਂ ਖੁਦ ਜਦੋਂ ਤਿੰਨ ਸਾਲ ਪਹਿਲਾਂ ਕ- ਇੱਥੇ ਆਉਣਾ ਸ਼ੁਰੂ ਕੀਤਾ ਸੀ, ਕਿਸੇ ਨਾ ਕਿਸੇ ਸਮੱਸਿਆ ਨਾਲ ਜੂਝ ਰਿਹਾ ਸੀ, ਪਰ ਅੱਜ ਮਹਾਰਾਜ ਦੀ ਇੰਨੀ ਕਿਰਪਾ ਆ ਕਿ ਵੀ ਮਨ ਨੂੰ ਸ਼ਾਂਤੀ ਹੈ ਤੇ ਸਾਰੀਆਂ ਸਮੱਸਿਆਵਾਂ ਖਤਮ ਹੋ ਚੁੱਕੀਆਂ ਜੀ।
ਹੂੰ ਕਿੰਨਾ ਕੁ ਜਿਹੜਾ ਮਿਸ ਜਿਹੜਾ ਜੀਵਨ ਦੇ ਵਿੱਚ ਫਰਕ ਪਤਾ ਲੱਗਾ ਜਿਸ ਦਿਨ ਦੇ ਸ਼ਨੀ ਗਾਉਂ ਆਉਣਾ ਸ਼ੁਰੂ ਕੀਤਾ, ਸ਼ਨੀ ਮਹਾਰਾਜ ਦੀ ਮਿਸ ਪੂਜਾ ਕਰਨੀ ਸ਼ੁਰੂ ਕੀਤੀ?
ਜਦੋਂ ਦੇ ਇੱਥੇ ਨਤਮਸਤਕ ਹੋਏ ਆ, ਸੇਵਾ ਕਰਨੀ ਸ਼ੁਰੂ ਕੀਤੀ, ਮਤਲਬ ਅ, ਜੀਵਨ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਬਿਆਨ ਕਰਨ ਲਈ ਵੀ ਇੰਨੀਆਂ ਪੋਜ਼ੀਟਿਵਿਟੀ ਆਈ ਲਾਈਫ ਦੇ ਵਿੱਚ। ਬਹੁਤ ਸਾਰੀਆਂ ਨੈਗੇਟਿਵ ਚੀਜ਼ਾਂ ਸੀ ਜਿਹੜੀਆਂ ਆਪਣੇ ਆਪ ਖਤਮ ਹੁੰਦੀਆਂ ਗਈਆਂ, ਦੂਰ ਹੁੰਦੀਆਂ ਗਈਆਂ ਤੇ ਅੱਜ ਇਹਨਾਂ ਦੀ ਕਿਰਪਾ ਦੇ ਨਾਲ ਨੌ ਨਿਧਾਂ ਬਾਰਾਂ ਸਿੱਧਾਂ ਜੀ।
ਕੋਈ ਸਾਂਝੀ ਕਰਨੀ ਚਾਹੋਗੇ ਕਿਰਪਾ ਜਿਹੜੀ ਵੀ ਇਸ ਦਰ ਤੇ ਆਉਣ ਤੋਂ ਬਾਅਦ ਤੁਹਾਡੇ ਤੇ ਕਿਰਪਾ ਹੋਈ ਹੋਵੇ ਸ਼ਨੀ ਮਹਾਰਾਜ ਜੀ ਦੀ ਤੇ ਜੀਵਨ ਜਿਹੜਾ ਸੁਖਾਲਾ ਹੋਇਆ ਹੋਵੇ?
ਇੱਕ ਕੋਈ ਵਾਕਿਆ ਹੋਇਆ ਸੀ, ਕੋਈ ਕਾਰ ਇੰਸੀਡੈਂਸ ਹੋਇਆ ਸੀਗਾ ਜਿਹਦੇ ਵਿੱਚ ਬੜੀ ਸਮੱਸਿਆ ਚੱਲਦੀ ਪਈ ਸੀਗੀ। ਮਹਾਰਾਜ ਦੇ ਦਰ ਤੇ ਜਦੋਂ ਮੈਂ ਪਹਿਲੀ ਵਾਰ ਆਇਆ ਸੀ, ਅਰਦਾਸ ਕੀਤੀ ਸੀ, ਮੈਂ ਕਿਹਾ ਵੀ ਇਸ ਸਮੱਸਿਆ ਦਾ ਨਿਰ- ਤੁਸੀਂ ਜਿਹੜਾ ਹੈਗਾ ਹੱਲ ਕਰੋ, ਇਹਦਾ ਨਿਵਾਰਨ ਕਰੋ।
ਹੱਲ ਕਰੋ।
ਤੇ ਅਜਿਹੀ ਕਿਰਪਾ ਹੋਈ ਕਿ ਪੰਜ ਤੋਂ ਛੇ ਮਹੀਨੇ ਦੇ ਵਿੱਚ ਹੀ ਲਗਾਤਾਰ ਸੇਵਾ ਕਰਨ ਦੇ ਨਾਲ ਨਾਲ ਉਹ ਸਮੱਸਿਆ ਦਾ ਹੱਲ ਹੋ ਗਿਆ ਤੇ ਅੱਜ ਦੇਖੋ ਬੜੀ ਕਿਰਪਾ ਦੇ ਨਾਲ ਖੁਸ਼, ਇੱਕ ਖੁਸ਼ੀ ਜੀਵਨ ਬਤੀਤ ਕਰ ਰਿਹਾ ਜੀ।
ਹੂੰ ਕਿੰਨਾ ਕੁ ਫਿਰ ਉਸ ਤੋਂ ਬਾਅਦ ਵਿਸ਼ਵਾਸ ਜਿਹੜਾ ਕੀ ਹੈ ਇਸ ਦਰ ਦੇ ਨਾਲ ਵੱਧ ਗਿਆ, ਜਦੋਂ ਕਿਰਪਾ ਹੁੰਦੀ ਹੋਈ ਦੇਖੀ ਕਿ ਜਦੋਂ ਸੱਚੇ ਦਿਲੋਂ ਕੁਛ ਵੀ ਮੰਗ ਰਹੇ ਤੇ ਪੂਰਾ ਹੋ ਰਿਹਾ?
ਦੇਖੋ, ਵਿਸ਼ਵਾਸ ਦੀ ਗੱਲ ਕਹੀਏ ਤਾਂ ਵਿਸ਼ਵਾਸ ਇੰਨਾ ਆ ਕਿ ਜਦ ਤੱਕ ਕਹਿੰਦੇ ਵੀ ਕੋਈ ਬਹੁਤ ਕੋਈ ਕਹਿਣ ਮਤਲਬ ਕਿ ਮਰਨ ਲਾਇਕ ਕੰਮ ਨਾ ਹੋਵੇ ਨਾ, ਉਦੋਂ ਤੱਕ ਅਸੀਂ ਇੱਥੇ ਆਉਣਾ ਬੰਦ ਨਹੀਂ ਕਰਦੇ।
ਹੂੰ ਹੂੰ
ਮਤਲਬ ਕਿ ਕੋਈ ਸ਼ਨੀਵਾਰ ਅੱਜ ਤੱਕ ਮੇਰੇ ਹਿਸਾਬ ਨਾਲ ਕੋਈ ਸ਼ਨੀਵਾਰ ਹੋਵੇਗਾ ਕਿ ਨਾ ਪਹੁੰਚ ਸਕੀਏ। ਤਿੰਨ ਸਾਲ ਤੋਂ ਰੈਗੂਲਰ, ਬਾਕੀ ਸਾਰੇ ਕੰਮਾਂ ਨੂੰ ਸਾਈਡ ਤੇ ਰੱਖ ਕੇ ਤਿੰਨ ਸਾਲ ਤੋਂ ਰੈਗੂਲਰ ਜਿਹੜਾ ਹੈਗਾ ਕਿ ਸ਼ਨੀਵਾਰ ਦੀ ਸ਼ਨੀਵਾਰ ਆਪਾਂ ਇੱਥੇ ਪਹੁੰਚਦੇ ਹਾਂ।
ਹੂੰ ਠੀਕ। ਜੈ ਸ਼ਨੀ।
ਜੈ ਸ਼੍ਰੀ।